ਮੇਰੇ ਹਾਣ ਦੇ ਸਾਰੇ ਮੁੰਡੇ ਮੇਰੇ ਖਿਆਲ ਆਪਦੀਆਂ ਮੰਮੀਆਂ ਨੂੰ ਐਂ ਕਹਿੰਦੇ ਹੋਣੇ ਆ ਕਿ ਦਿਲ ਵਿੱਚ ਬੜਾ ਏ ਚਾਅ ਨੀ ਮਾਤਾ, ਕਰਦੇ ਮੇਰਾ ਵਿਆਹ ਨੀ ਮਾਤਾ, ਗੁਲਾਬੀ ਤੌਲੀਆ ਮੋਢੇ ਤੇ ਰੱਖ ਕੇ ਮੈਂ ਵੀ ਫੋਟੋਆਂ ਲਵਾਂ ਕਰਾ ਨੀ ਮਾਤਾ, ਦਿਲ 'ਚ ਬੜਾ ਏ ਚਾਅ ਨੀ ਮਾਤਾ। ਹੱਥੀਂ ਪੈਰੀ ਵਟਣਾ ਲਵਾ ਦੋ, ਪੈਰੀ ਮੇਰੇ ਬੇੜੀ ਪਵਾ ਦੋ, ਉਹ ਫੱਟੀ ਜੀ ਦੀ ਉੱਤੋਂ ਛਾਲ ਮਾਰ ਕੇ ਉਹ ਚੱਪਣ ਜੇ ਦੋ ਤੜਾ ਨੀ ਮਾਤਾ, ਕਰ ਦੋ ਮੇਰਾ ਵਿਆਹ ਨੀ ਮਾਤਾ, ਦਿਲ 'ਚ ਬੜਾ ਏ ਚਾਅ ਨੀ ਮਾਤਾ। ਖਾ ਖਾ ਦੇਖੇ ਬਹੁਤ ਮੈਂ ਔਲੇ, ਦੇਖ ਲਾ ਹੁਣ ਤਾਂ ਆ ਗਏ ਧੌਲੇ, ਤੂੰ ਮੇਰੀ ਕੋਈ ਗੱਲ ਨਾ ਗੋਲੇ, ਤੂੰ ਬਾਪੂ ਨਾਲ ਕਰ ਲੈ ਸਲਾਹ ਨੀ ਮਾਤਾ, ਕਰਦੇ ਮੇਰਾ ਵਿਆਹ ਨੀ ਮਾਤਾ, ਦਿਲ 'ਚ ਬੜਾ ਏ ਚਾਅ ਨੀ ਮਾਤਾ। ਕਿਸੇ ਦੀ ਉਂਗਲੀ ਕਰ ਦੋ ਖੱਟੀ, ਲੱਭ ਦਊ ਮੈਨੂੰ ਸੋਹਣੀ ਜੱਟੀ, ਸਾਡਾ ਅਕਸ਼ੇ ਹੋ ਗਿਆ ਵੱਡਾ, ਸਰਵਾਲਾ ਲਵਾਂਗੇ ਬਣਾ ਨੀ ਮਾਤਾ, ਕਰਦੇ ਮੇਰਾ ਵਿਆਹ ਨੀ ਮਾਤਾ, ਦਿਲ 'ਚ ਬਾਹਲਾ ਹੀ ਚਾਅ ਨੀ ਮਾਤਾ। ਤੇਰਾ ਸੀਐਮ ਸਾਹਿਬ ਨੀ ਬੀਬੀ, ਆਜੂਗਾ ਪੰਜਾਬ ਨੀ ਬੀਬੀ, ਆਪਾਂ ਹੈਗੇ ਵੈਸ਼ਨੂੰ ਬੰਦੇ, ਵਰਤਾ ਦਵਾਂਗੇ ਸ਼ਰਾਬ ਨੀ ਬੀਬੀ। ਗ੍ਰੀਨ ਵਾਲਿਆਂ ਦੀ ਸਾਰੀ ਫੈਮਿਲੀ ਨੱਚ ਨੱਚ ਪਾ ਦੂਗਾ ਨੀ ਮਾਤਾ, ਕਰਦੇ ਮੇਰਾ ਵਿਆਹ ਨੀ ਮਾਤਾ, ਦਿਲ 'ਚ ਬਾਹਲਾ ਹੀ ਚਾਅ ਨੀ ਮਾਤਾ। Okay, maybe you can understand very well. ਇੱਕ ਵਨ ਮੋਰ ਥਿੰਗ, ਨਵੀਆਂ ਜੋੜੀਆਂ ਜਦੋਂ ਫੋਟੋ ਪਾਉਂਦੀਆਂ, ਸਾਡਾ ਸੀਨਾ ਬਹੁਤ ਮਚਾਉਂਦੀਆਂ, ਚੂੜੇ ਵਾਲੀਆਂ ਬਾਹਾਂ ਨੀ ਐਂ ਕਰਕੇ ਪਾਉਂਦੀਆਂ, ਸਾਡਾ ਸੀਨਾ ਬਹੁਤ ਮਚਾਉਂਦੀਆਂ। ਉਹ ਸਾਨੂੰ ਵੀ ਕੋਈ ਬੋਲਦੀ ਨਹੀਂ, ਤੁਸੀਂ ਬੋਲਦੀ ਨਹੀਂ ਵਾਲੀ ਕਹਿਣ ਵਾਲੀ ਕੰਨਿਆਂ ਦੇ ਲਿਆ ਨੀ ਮਾਤਾ, ਦਿਲ 'ਚ ਬੜਾ ਏ ਚਾਅ ਨੀ ਮਾਤਾ, ਕਰਦੇ ਮੇਰਾ ਵਿਆਹ ਨੀ ਮਾਤਾ, ਬਾਪੂ ਨਾਲ ਕਰ ਲੈ ਸਲਾਹ ਨੀ ਮਾਤਾ, ਕਰਦੇ ਮੇਰਾ ਵਿਆਹ ਨੀ ਮਾਤਾ। ਜਵਾਨੀ ਲੰਘ ਗਈ ਹੁਣ ਤਾਂ ਮੇਰੀ, ਸੋਚ ਲਾ।